ਜਿਹੜਾ ਇਹ ਪਟਿਆਲਾ ਹੈਰੀਟੇਜ ਜਿਹੜਾ ਮੇਲਾ ਲੱਗ ਰਿਹਾ ਹੈ, ਇਹਦੇ ਵਿੱਚ ਤੁਹਾਡਾ ਫਲਾਵਰ ਸ਼ੋਅ ਹੈ, ਉਹਦੇ ਬਾਰੇ ਦੱਸੋ ਵੀ।
ਇਹ ਕੱਲ੍ਹ ਸ਼ੁਰੂ ਹੋ ਰਿਹਾ ਜੀ ਤੇਰਾਂ ਫਰਵਰੀ ਨੂੰ। ਹੈਰੀਟੇਜ ਦਾ ਜਿਹੜਾ ਅ, ਮੇਲਾ ਹੈਗਾ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਪੰਜਾਬ ਸਰਕਾਰ ਵੱਲੋਂ ਕਰਵਾਇਆ ਜਾ ਰਿਹਾ। ਉਹਦੇ ਵਿੱਚ ਫਲਾਵਰ ਸ਼ੋਅ ਤੇ ਫੂਡ ਫੈਸਟੀਵਲ ਜਿਹੜੀ ਜਗ੍ਹਾ ਤੇ ਆਪਾਂ ਖੜ੍ਹੇ ਹਾਂ ਇੱਥੇ ਹੋ ਰਿਹਾ। ਆਹ ਜਿਹੜੇ ਸਾਹਮਣੇ ਤੁਹਾਡੇ ਸਟਾਲ ਲੱਗ ਰਹੇ ਨੇ, ਇਹ ਫਲਾਵਰ ਸ਼ੋਅ ਦਾ ਪਾਰਟ ਹੈ। ਆਹ ਦੇਖੋ, ਫੁੱਲ ਪਏ ਨੇ ਇੱਥੇ ਸਾਰੇ ਤੇ ਇਹਦੇ 'ਚ ਫਲਾਵਰ ਕੰਪੀਟੀਸ਼ਨ ਹੈ ਸਾਡਾ, ਚਾਰ ਕੈਟਾਗਰੀਜ਼ ਨੇ ਇਹਦੇ ਵਿੱਚ। ਆਰਟਿਸਟਿਕ ਡਿਸਪਲੇ ਹੈ ਗਮਲਿਆਂ ਦਾ, ਕੱਟ ਫਲਾਵਰ ਹੈਗਾ ਜਿਹੜਾ ਫੁੱਲ ਆਪਾਂ ਫਲਾਵਰ ਪੌਟਸ ਦੇ ਵਿੱਚ ਲਾਉਂਦੇ ਹਾਂ, ਤੇ ਇੱਕ ਗਮਲਿਆਂ ਦਾ ਕੰਪੀਟੀਸ਼ਨ ਹੈ, ਇੱਕ ਫਲਾਵਰ ਅਰੇਂਜਮੈਂਟ ਦਾ ਕੰਪੀਟੀਸ਼ਨ ਹੈਗਾ ਕੱਲ੍ਹ। ਤੇ ਬਾਕੀ ਸਾਡੇ ਮਹਿਕਮੇ ਦਾ ਸਟਾਲ ਹੋਏਗਾ, ਜਿਹੜੇ ਕਿਸਾਨ ਸਾਡੇ ਨਾਲ ਕੋਈ ਜੁੜੇ ਨੇ ਅ, ਬਾਗਬਾਨੀ ਦੇ ਵਿੱਚ, ਉਹਨਾਂ ਦੇ ਸਟਾਲ ਹੋਣਗੇ। ਇੱਕ ਸਾਡੇ ਬਾਰਾਂਦਰੀ ਦੇ ਅੰਦਰ ਵੀਰਵਾਰ ਨੂੰ, ਹਰ ਵੀਰਵਾਰ ਨੂੰ ਇੱਕ ਮੰਡੀ ਲੱਗਦੀ ਹੈ ਕਿਸਾਨਾਂ ਦੀ, ਉਹ ਵੀ ਕੱਲ੍ਹ ਇੱਥੇ ਹੋਣਗੇ ਸਾਰੇ। ਕੱਲ੍ਹ ਵੀਰਵਾਰ ਵੀ ਹੈਗਾ ਤੇ ਵੈਸੇ ਵੀ ਅਸੀਂ ਉਹਨਾਂ ਨੂੰ ਇਨਵਾਈਟ ਕੀਤਾ ਕਿ ਵੀ ਆਪਣੇ, ਤਾਂ ਕਿ ਲੋਕਾਂ ਨੂੰ ਅਵੇਅਰਨੈਸ ਹੋਵੇ। ਪਰਪਸ ਇਸ ਮੇਲੇ ਦਾ, ਜਿਵੇਂ ਆਪਾਂ ਕਹਿੰਦੇ ਵਿਰਾਸਤੀ ਮੇਲਾ ਹੈ, ਨਾਲ ਹੀ ਇੱਥੇ ਫੂਡ ਦੇ ਵੀ ਪੁਰਾਣੇ ਜਿਹੜੇ ਪਟਿਆਲੇ ਦੇ ਖਾਣੇ ਹੈਗੇ ਨੇ, ਉਹਨਾਂ ਦਾ ਵੀ ਸਟਾਲ ਲੱਗੇਗਾ। ਤੇ ਕੱਲ੍ਹ ਉਮੀਦ ਹੈਗੀ ਹੈ ਕਿ ਕਾਫੀ ਲੋਕ ਇਸ ਅ, ਮੇਲੇ ਦੇ ਵਿੱਚ ਆਉਣਗੇ, ਜਿਹਦੇ ਨਾਲ ਫੁੱਲਾਂ ਦੇ ਪ੍ਰਤੀ ਉਹਨਾਂ ਨੂੰ ਪਤਾ ਲੱਗੇਗਾ, ਜਿਹੜੇ ਫੁੱਲ ਕਮਰਸ਼ੀਅਲ ਤਰੀਕੇ ਨਾਲ ਵੀ ਕਾਸ਼ਤ ਹੋ ਰਹੀ ਹੈ, ਤੇ ਕੰਪੀਟੀਸ਼ਨ 'ਚ ਪਾਰਟ ਲੈਣਗੇ। ਤੇ ਬਾਗਬਾਨੀ ਨਾਲ ਰਿਲੇਟਡ ਜਿਹੜੇ ਵੀ ਸਾਡੇ ਸਟਾਲ ਹੋਣਗੇ, ਸਾਡੇ ਮਹਿਕਮੇ ਦਾ ਸਟਾਲ ਹੋਏਗਾ ਤੇ ਇਸ ਤੋਂ ਇਲਾਵਾ ਅ, ਸਾਡੇ ਸੀਡ ਵਾਲੇ ਨੇ, ਨਰਸਰੀ ਵਾਲੇ ਨੇ, ਇਹ ਸਾਰੇ ਲੋਕ ਕੱਲ੍ਹ ਇੱਥੇ ਆਉਣਗੇ।
ਇਹ ਸਰ ਆਪਣਾ ਕਿੰਨੇ ਚਿਰ ਤੋਂ ਇਹ ਚੱਲ ਰਿਹਾ ਜੀ ਮੇਲਾ?
ਇਹ ਕੱਲ੍ਹ ਸ਼ੁਰੂ ਹੋਣਾ ਹੈ ਜੀ। ਕੱਲ੍ਹ ਸਵੇਰੇ ਹੈਰੀਟੇਜ ਵਾਕ ਹੈ, ਉਸ ਤੋਂ ਬਾਅਦ ਫਿਰ ਇਹ ਮੇਲਾ ਹੈਗਾ, ਇੱਥੇ ਸਾਡੇ ਫਲਾਵਰ ਸ਼ੋਅ ਹੈ ਤੇ ਕੱਲ੍ਹ ਦਾ ਦਿਨ ਇਹ ਚੱਲੇਗਾ। ਉਸ ਤੋਂ ਬਾਅਦ ਫਿਰ ਹੋਰ ਅਲੱਗ-ਅਲੱਗ ਐਕਟੀਵਿਟੀਜ਼ ਨੇ, ਕੋਈ ਸ਼ੀਸ਼ ਮਹਿਲ 'ਚ ਹੈ, ਕੋਈ ਕਿਲ੍ਹਾ ਮੁਬਾਰਕ ਹੈ। ਮਤਲਬ ਸਾਡਾ ਜਿਹੜਾ ਇਹ ਫਲਾਵਰ ਸ਼ੋਅ ਹੈ, ਇਹ ਕੱਲ੍ਹ ਦਾ ਦਿਨ ਹੈ।
ਨਹੀਂ, ਇਹ ਆਪਣਾ ਆਪਣੇ ਕਿੰਨੇ ਚਿਰ ਤੋਂ, ਕਿੰਨੇ ਸਾਲਾਂ ਤੋਂ ਚੱਲ ਰਿਹਾ ਪ੍ਰੋਗਰਾਮ?
ਇਹ ਮੇਰੇ ਖਿਆਲ ਪੰਜ ਛੇ ਸਾਲ ਤੋਂ ਤਾਂ ਚੱਲ ਹੀ ਰਿਹਾ ਜੀ, ਜਿੰਨੀ ਕੁ ਮੈਨੂੰ ਜਾਣਕਾਰੀ ਹੈਗੀ ਹੈ। ਅਠਾਰਾਂ ਉੱਨੀ ਔਨਵਰਡਸ ਇਹ ਮਤਲਬ ਰੈਗੂਲਰ ਚੱਲ ਰਿਹਾ ਤੇ ਹਰ ਸਾਲ ਹੁੰਦਾ ਹੈ, ਫਰਵਰੀ ਦੇ ਮਹੀਨੇ 'ਚ ਹੀ ਹੁੰਦਾ ਹੈ, ਫਰਵਰੀ, ਕਈ ਵਾਰ ਮਾਰਚ ਤੱਕ ਵੀ ਹੋ ਜਾਂਦਾ ਹੈ।
ਓਕੇ ਜੀ, thank you.
Property बेचने और खरीदने के लिए संपर्क करें फेयर डील प्रॉपर्टीज।